ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਮੱਝਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂ ਬਾਈ ਠੀਕ ਹੈ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਬਾਈ ਲੋਡਿੰਗ ਅੱਛਾ, ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ Barnala ਬਾਈ।
ਲੱਗਿਆ ਵਾ। ਨਾਮ ਤੇ ਐਡਰੈਸ। ਨੇੜੇ ਪਿੰਡ ਦਾ?
ਨੇੜੇ ਬਾਈ ਤਪਾ ਰਹਿ ਜਾਂਦਾ ਹੈਗਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਈ ਹੈਗਾ 9417728729 ਬਾਈ।
ਦੂਜਾ ਹੀ ਬੋਲ ਦਿਓ ਬਾਈ।
ਦੂਜਾ 8699999138।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜੱਗੇ ਬਾਈ ਇੱਧਰੋਂ ਲਾ। ਕੀ ਡਿਟੇਲ ਹੈ ਝੋਟੀ ਦੀ ਬਾਈ?
ਡਾਕਟਰ ਯਾਰ ਮੈਸਾਂ ਸਾਰੀਆਂ ਘਰੋਂ ਆਈਆਂ ਆਪਣੇ ਗੁਰਤੇਜ ਦੀਆਂ।
ਠੀਕ ਹੈ ਬਾਈ।
ਗੁਰਤੇਜ ਦੀ ਡੈਥ ਹੋਣ ਕਰਕੇ ਘਰੇ ਕੋਈ ਰਿਹਾ ਨਹੀਂਗਾ, ਮੰਨੇਗਾ ਸਾਰੀਆਂ ਵੇਚਣੀਆਂ ਪਈਆਂ ਤੰਗ ਮਜਬੂਰੀ ਕਰਕੇ।
ਠੀਕ ਹੈ ਬਾਈ।
ਹਾਂ, ਤੇ ਇਹ ਡਾਕਟਰ ਝੋਟੀ ਪਹਿਲਾਂ ਨੂੰ ਸੂੰਦੀ ਹੈਗੀ।
ਠੀਕ ਹੈ ਬਾਈ।
ਹਾਂ।
ਕਿੰਨੇ ਦਿਨ ਲੈਂਦੀ ਹੈ?
ਇਹ ਡਾਕਟਰ ਇਹ 8 ਮਹੀਨੇ ਦੀ ਗੱਭਣ ਆ ਡਾਕਟਰ ਇਹ।
8 ਮਹੀਨੇ ਦੀ।
ਹਾਂ, 9ਵਾਂ ਮਹੀਨਾ ਇਹਨੂੰ ਚੱਲ ਪਿਆ, ਮੰਨ ਕੇ ਚੱਲੋ ਵੀ 1.5 ਕੁ ਮਹੀਨਾ ਦਾ ਪੈਂਡਿੰਗ ਪਿਆ ਹਜੇ।
ਠੀਕ ਹੈ ਬਾਈ।
ਸੀਲ ਸਾਊ ਡਾਕਟਰ ਬਹੁਤ ਆ ਝੋਟੀ, ਗਾਂ ਨਾਲ ਦੀ ਆ।
ਖੋਲ ਦੇ ਬਾਈ, ਕਿੰਨਾ ਕੁ ਦੁੱਧ ਦੇ ਦੂਗਾ?
ਤੋਰੀ ਕਾਲੀ। ਦੁੱਧ ਡਾਕਟਰ ਇਹਦੀ ਮਾਂ ਦਾ 12-13 ਕਿਲੋ ਮੰਨ ਕੇ ਚੱਲੋ ਪਹਿਲਾਂ ਉਹਨਾਂ ਦਿੱਤਾ ਵਗਾ, ਉਦੋਂ ਬਾਅਦ ਅਸੀਂ ਵੇਚਤੀ ਸੀਗੀ ਦੂਜੇ ਸੂਏ ਦਾ ਉਹ।
ਠੀਕ ਹੈ ਬਾਈ।
ਇਹ ਮੰਨਿਆ ਸਾਰਾ ਮਾਲ ਇਹਦਾ ਗੁਰਤੇਜ ਦਾ ਘਰੋਂ ਹੀ ਹੈਗਾ।
ਠੀਕ ਹੈ ਬਾਈ।
ਹਾਂ, ਹੁਣ ਤਾਂ ਕੋਈ ਸਾਂਭਣ ਦਾ ਔਖਾ ਹੈਗਾ, ਕੋਈ ਰਿਹਾ ਨਹੀਂ ਜਦੋਂ, ਤਾਂ ਕਰਕੇ ਮਜਬੂਰੀ ਹੋ ਗਈ ਵੇਚਣੀਆਂ ਪੈ ਗਈਆਂ, ਨਹੀਂ ਤਾਂ ਵੇਚਣ ਵਾਲਾ ਕੋਈ ਵੀ ਨਹੀਂ ਸੀ ਪਸ਼ੂ ਇਹਨਾਂ ਚ।
ਸਹੀ ਗੱਲ ਹੈ ਬਾਈ।
ਰਵਾ ਸਾਰਾ ਹੀ ਘਰ ਦਾ ਬਹੁਤ ਚੰਗਾ ਹੈਗਾ।
ਤੇ ਮੁੱਲ ਵੀਰੇ?
ਇਹਦਾ ਡਾਕਟਰ ਮੁੱਲ ਹੈਗਾ 80,000 ਰੁਪਈਆ।
ਮਾਨਤਾਨ?
ਕੋਈ ਗੱਲ ਨਹੀਂ, ਮਾਣ ਤਾਣ ਹੋ ਜੂ ਡਾਕਟਰ।
80,000 ਰੁਪਏ।
ਥਣ ਲੇਵੇ ਦੀ ਬਹੁਤ ਸਾਫ ਨੂੰ ਝੋਟੀ, ਦੁੱਧ ਵੀ 12-13 ਕਿਲੋ ਪਹਿਲਾਂ ਨੂੰ ਦੇ ਹੀ ਦੇਊਗੀ ਆਰਾਮ ਨਾਲ।
ਬਾਈ ਦੇ ਘਰ ਦੀਆਂ ਮੱਝਾਂ ਨੇ, ਬਾਈ ਨੇ ਜਿਹੜੀ ਗੱਲ ਪੂਰੇ ਸੰਭਾਲ ਕੀਤੀ ਹੋਈ ਨੇ। ਅੱਗੇ ਬਾਈ ਦੋ ਨੰਬਰ ਕਿਹੜਾ ਸੂਆ?
ਇਹ ਡਾਕਟਰ ਤੀਜੇ ਸੂਏ ਸੂਗੀ ਹੁਣ ਝੋਟੀ। ਇਹ ਵੀ ਡਾਕਟਰ 8 ਮਹੀਨਿਆਂ ਦੀ ਗੱਭਣ, ਨੌਵਾਂ ਲੱਗ ਗਿਆ ਇਹਨੂੰ।
ਥੋੜੀ ਬਾਈ ਮਾਈਕ੍ਰੋਫੋਨ 'ਚ ਜਿਹੜੀ ਪ੍ਰੋਬਲਮ ਆ ਗਈ ਸੀ, ਇਹਦੀ ਡਿਟੇਲ ਅੱਗੇ ਬਾਈ ਮੈਂ ਦੱਸੂਗਾ ਬਾਈ। ਤੇ ਇਹਨੂੰ 8ਵਾਂ ਮਹੀਨਾ ਜਾਣੀ ਕਿ ਉਹ ਕਿ 9ਵਾਂ ਮਹੀਨਾ ਬਾਈ ਸਟਾਰਟ ਹੋ ਗਿਆ ਹਨਾ। ਦੁੱਧੋਂ ਇਹ ਡਰਾਈ ਆ ਬਾਈ ਤੇ ਠੰਡੀ ਸੀਲ ਆ ਬਾਈ। 13 ਤੋਂ 14 ਲੀਟਰ ਦੁੱਧ ਆ ਜਿਹੜਾ ਇਹਨੇ ਤਾਜੀ ਨੇ ਦਿੱਤਾ ਹੈਗਾ। ਕੱਦ ਵਿੱਡ ਚੰਗਾ, ਤੋਰਾ ਤਾਰਾ ਚੰਗਾ, ਰਾਜੀ ਰੂਜੀ ਆ ਬਾਈ। ਥਣ ਥੁਣ ਬਹੁਤ ਚੰਗਾ, ਚਵਾਈ ਚੁਈ ਚੰਗੀ ਆ। ਤੋਰਾ ਤਾਰਾ ਚੈੱਕ ਕਰ ਲਓ ਝੋਟੀ ਦਾ ਪੂਰਾ ਚੰਗਾ ਬਾਈ। ਤੇ ਮੁੱਲ ਆ ਜਿਹੜਾ ਬਾਈ ਨੇ ਇਹਦਾ 80,000 ਰੁਪਈਆ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤਾਜੀ ਦਾ ਬਈ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, 13 ਤੋਂ 14 ਲੀਟਰ ਦੁੱਧ ਇਹਨੇ ਤਾਜੀ ਨੇ ਪਾਇਆ ਬਾਈ। ਫੇਸ ਫੂਸ ਪੂਰਾ ਚੰਗਾ, ਕੱਦ ਵਿੱਡ ਚੰਗਾ, ਥਣ ਥੁਣ ਚੰਗਾ ਲੱਗਿਆ ਬਾਈ। ਨੇੜੇ ਤੋਂ ਚੈੱਕ ਕਰ ਲਓ ਅਡਰ। ਅੱਗੇ ਵੀਰੇ 3 ਨੰਬਰ ਤੇ 4 ਮਹੀਨਿਆਂ ਦੀ ਸੂਈ ਵੀ ਆ ਬਾਈ, ਮਗਰ ਇਹਦੇ ਕੱਟਾ ਗਾ। ਦੁੱਧ 10 ਲੀਟਰ ਇਸ ਟਾਈਮ ਤਿਆਰ ਆ। ਆਹ ਕੱਟਾ ਬਾਈ ਮਗਰ ਦੇਖ ਸਕਦੇ ਹੋ, ਕੱਟਾ ਵੀ ਬਾਈ ਪਲਿਆ ਪਿਆ ਗਾ, ਚੰਗਾ ਗਾ। ਤੇ ਟੀਕਾ ਬਾਈ ਇਹਦੇ ਭਰਾਇਆ ਵਾ, 20 ਤੋਂ 22 ਦਿਨ ਹੋ ਗਏ ਟੀਕਾ ਭਰਾਏ ਨੂੰ। ਚੰਗੀ ਆ, ਠੰਡੀ ਸੀਲ ਆ ਬਾਈ। 10 ਲੀਟਰ ਦੁੱਧ ਜਿਹੜਾ ਨੈੱਟ ਹੁਣ ਤਿਆਰ ਆ। ਚਵਾਈ ਚੁਈ ਵੀ ਫੁੱਲ ਚੰਗੀ ਆ, ਠੰਡੀ ਸੀਲ ਆ, ਫੇਸ ਬੜਾ ਚੰਗਾ। ਬਾਕੀ ਤੋਰਾ ਚੈੱਕ ਕਰੋ, ਤੋਰਾ ਤਾਰਾ ਵੀ ਕਮਾਲ ਦਾ ਗਾ।
20-22 ਦਿਨ ਹੋ ਗਏ ਬਾਈ ਕਹਿੰਦਾ ਸਾਹਣ ਤੋਂ ਲਵਾਈ ਸੀਗੀ ਹਨਾ, ਤੇ 100% ਬਾਈ ਕਹਿੰਦਾ ਗੱਭਣੀ ਨਿਕਲੂਗੀ। ਮੁੱਲ ਵੀ ਇਹਦਾ ਜਾਇਜ਼ ਆ, 68,000 ਰੁਪਈਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਚਵਾਈ ਚਵੂਈ ਚੰਗੀ ਆ, ਤੋਰਾ ਤਾਰਾ ਚੰਗਾ, ਅਡਰ ਚੰਗਾ, ਥਣ ਥੁਣ ਬਹੁਤ ਚੰਗਾ ਬਾਈ। ਤਾਜੀ ਦਾ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਦੱਸਿਆ ਬਾਈ ਨੇ। ਨੇੜੇ ਤੋਂ ਚੈੱਕ ਕਰੋ, ਅਡਰ ਦੀ ਕੁਆਲਿਟੀ ਬਹੁਤ ਚੰਗੀ ਆ ਬਾਈ, ਠੰਡੀ ਸੀਲ ਆ ਪੂਰੀ। ਅੱਗੇ ਵੀਰੇ 4 ਨੰਬਰ ਤੇ ਚੌਥਾ ਸੂਆ ਕਰਮ ਵਾਲੀ ਸੂਈ ਵੀ ਆ, ਮਗਰ ਇਹਦੇ ਕੱਟੀ ਆ ਬਾਈ, ਆ ਖੜੀ ਆ ਵਿਚਾਲੇ ਬਾਈ, ਮਗਰ ਕੱਟੀ ਆ, ਨੀਲੀ ਰਾਵੀ ਦੀ ਕੱਟੀ ਆ ਥੋੜ੍ਹੀ ਥੋੜ੍ਹੀ। ਤੇ ਕੱਦ ਵੱਡ ਚੰਗਾ, ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਆ ਬਾਈ। ਤੇ 10 ਲੀਟਰ ਦੁੱਧ ਇਸ ਟਾਈਮ ਨੈੱਟ ਤਿਆਰ ਆ, ਗਾਵਾਂ ਵਾਲਾ ਲੇਵਾ ਲੱਗਿਆ, ਠੰਡੀ ਠੁੰਡੀ ਫੁੱਲ ਆ। 10 ਲੀਟਰ ਦੁੱਧ ਜਿਹੜਾ ਚੋਣ ਵਾਲਾ ਬਾਈ ਤਿਆਰ ਆ। 2 ਕੁ ਮਹੀਨੇ ਹੋ ਗਏ ਬਾਈ ਇਹਨੂੰ ਸੂਈ ਨੂੰ, ਠੀਕ ਹੈ ਕਿ ਨਹੀਂ। ਤੋਰਾ ਤਾਰਾ ਕੱਦ ਵੱਡ ਰਾਜੀ ਰੂਜੀ ਚੰਗੀ ਆ, ਚਵਾਈ ਚੂਈ ਵੀ ਨੰਬਰ 1 ਆ। ਤੋਰਾ ਤਾਰਾ ਚੈੱਕ ਕਰ ਲਓ, ਬੱਚਾ ਮਗਰ ਕੱਟੀ ਆ ਬਾਈ। ਮੁੱਲ ਇਹਦਾ ਵੀ ਬਾਈ ਜਾਇਜ਼ ਆ, 62,000 ਰੁਪਈਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। 62,000 ਰੁਪਈਆ ਜਮਾਂ ਜਾਇਜ਼ ਮੁੱਲ ਆ ਬਾਈ, ਮਾਣ ਤਾਣ ਜਿਹੜਾ ਹੋ ਜਾਣਾ। ਗਾਵਾਂ ਵਰਗਾ ਲੇਵਾ ਲੱਗਿਆ, ਘਰ ਦੀ ਬਾਈ ਮਜਬੂਰੀ ਆ, ਉਹਦਾ ਕਰਕੇ ਬਾਈ ਨੇ ਪਸ਼ੂ ਸੇਲ ਕਰੇ ਆ। ਅੱਗੇ ਵੀਰੇ 5 ਨੰਬਰ, ਚੌਥਾ ਸੂਆ ਸੂਈ ਵੀ ਆ ਬਾਈ, ਤੇ 2 ਕੁ ਮਹੀਨੇ ਸੂਈ ਨੂੰ ਹੋ ਗਏ, ਤੇ 11 ਲੀਟਰ ਦੁੱਧ ਇਸ ਟਾਈਮ ਤਿਆਰ ਆ। ਬੱਚਾ ਮਗਰ ਬਾਈ ਕੱਟਾ ਗਾ। 2 ਮਹੀਨੇ ਹੋ ਗਏ ਬਾਈ ਸੂਈ ਨੂੰ, 11 ਲੀਟਰ ਦੁੱਧ ਕੰਡੇ ਵਾਲਾ ਇਸ ਟਾਈਮ ਰੈਡੀ ਆ। ਠੰਡੀ ਠੁੰਡੀ ਫੁੱਲ ਆ, ਕੱਦ ਵੱਡ ਚੰਗਾ, ਰਾਜੀ ਰੂਜੀ ਆ, ਬੱਚਾ ਵੀ ਕੱਟਾ ਮਗਰ ਬਾਈ। ਚੰਗੀ ਆ ਬਾਈ ਮੱਝ, ਬਾਕੀ ਤੋਰਾ ਤਾਰਾ ਦਿਖਾਉਂਦੇ ਆ, ਤੋਰਾ ਤਾਰਾ ਵੀ ਚੰਗਾ, ਕੱਦ ਵੱਡ ਚੰਗਾ ਗਾ ਬਾਈ। ਮੁੱਲ ਇਹਦਾ 66,000 ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। 66,000 ਰੁਪਈਆ ਜਮਾਂ ਜਾਇਜ਼ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ 'ਤੇ ਜ਼ਰੂਰ ਹੋ ਜਾਣਾ। ਮਾਈਕ ਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਗਈ ਸੀ, ਉਹਦਾ ਕਰਕੇ ਬਾਈ ਆਵਾਜ਼ ਕੱਟ ਹੋ ਗਈ, ਤਾਂ ਹੀ ਥੋੜ੍ਹੀ ਡਿਟੇਲ ਆ ਮੈਨੂੰ ਬਾਅਦ 'ਚ ਦੱਸਣੀ ਪਈ ਬਾਈ। ਬਾਕੀ ਦੀ ਜੇ ਕੋਈ ਜਾਣਕਾਰੀ ਰਹਿ ਗਈ ਹੋਈ ਤਾਂ ਵੀਰਾਂ ਦੇ ਨੰਬਰ ਆ ਜਿਹੜੇ ਸਕਰੀਨ 'ਤੇ ਚੱਲ ਰਿਹਾ, ਨੋਟ ਕਰ ਲਿਓ ਬਾਈ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।